ਦਿੱਲੀ ਮੇਰੀ ਰਾਜਧਾਨੀ ਆ ਉੱਥੇ ਜਾਣਾ ਮੇਰਾ ਅਧਿਕਾਰ ਹੈ ਜੇ ਮੈਂ ਕਾਨੂੰਨ ਤੋੜਾਂ ਤਾਂ ਮੈਨੂੰ ਅਰੈਸਟ ਕਰ ਲੈ ਪੁਲਿਸ ਇੱਕ ਹਫ਼ਤਾ ਪਹਿਲਾਂ ਹੀ 13 ਤਰੀਕ ਸਾਡੇ ਉਹਨਾਂ ਸਾਥੀਆਂ ਨੇ ਅਨਾਉਂਸ ਕੀਤਾ ਸੀ ਵੀ ਅਸੀਂ ਦਿੱਲੀ ਜਾਣਾ ਸਾਰੇ ਟੀਵੀ ਚੈਨਲਾਂ ਦੀ ਕਿਸੇ ਵੀ ਫੁਟੇਜ ਨੂੰ ਆ ਕੇ ਦੇਖ ਨੂੰ ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਵੈਰੀਫਾਈ ਕਰੌਣੇ ਸ਼ੁਰੂ ਕਰਤੇ ਉਹਨਾਂ ਨੇ ਕਿਲ ਗੜ੍ਹ ਤੇ ਅਨ ਡੈਮੋਕਰੈਟਿਕ ਕੰਮ ਕਰੀਏ ਇਲੀਗਲ ਕੰਮ ਕਰੀਏ ਸਾਡੇ ਤੇ ਕੋਈ ਸਵਾਲ ਨਾ ਕਰੇ ਇਹ ਸੰਭਵ ਨਹੀਂ ਅਸੀਂ ਸਵਾਲ ਕਰਨੇ ਆ ਸਾਡਾ ਅਧਿਕਾਰ ਹੈ ਹਾਂ ਪੀਸਫੁਲ ਰਹਾਂਗੇ असल में उनका स्वभाव नहीं है सब लोग को पहले जितनी इलेक्शंस हुई लोग हाथ जोड़ के खड़े होते थे कैंडिडेट आता था कोई सवाल नहीं करता था ये पहली बार हुआ है कि लोग सवाल करने लगे हैं और इसका क्रेडिट आ, कि किसान मोर्चा को जाता है पूछे आप इलेक्शन कमिश्नर ਨੂੰ ਇਹ ਸਾਨੂੰ ਇਹ ਦੱਸਿਆ ਜੇ ਸੰਵਿਧਾਨ ਵਿੱਚ ਪੀਸਫੁੱਲ ਪ੍ਰੋਟੈਸਟ ਮੇਰਾ ਅਧਿਕਾਰ ਹੈ ਨੈਸ਼ਨਲ ਹਾਈਵੇ ਤੇ ਜਾਣਾ ਪੀਸਫੁਲੀ ਮੇਰਾ ਅਧਿਕਾਰ ਹੈ ਜੇ ਮੈਂ ਕਿਸੇ ਨੂੰ ਡਿੱਕਾ ਨਾ ਡਾਂ ਦਿੱਲੀ ਮੇਰੀ ਰਾਜਧਾਨੀ ਹੈ ਉੱਥੇ ਜਾਣਾ ਮੇਰਾ ਅਧਿਕਾਰ ਹੈ ਜੇ ਮੈਂ ਕਾਨੂੰਨ ਤੋੜਾਂ ਤਾਂ ਮੈਨੂੰ ਅਰੈਸਟ ਕਰ ਲੈ ਪੁਲਿਸ ਇਹ ਇਹ ਕਿਹਨੇ ਅਧਿਕਾਰ ਦਿੱਤਾ ਹੈ ਜੇ ਸਾਡੇ ਤੇ ਤਾਂ ਨੈਸ਼ਨਲ ਹਾਈਵੇ ਬਲਾਕ ਕਰੀਏ ਤਾਂ ਪਰਚਾ ਦਰਜ ਹੋ ਜਾਂਦਾ ਤੇ ਤੁਸੀਂ ਇਹਦੀ ਜਾਂਚ ਕਰਾਓ ਵੀ ਇੱਕ ਹਫਤਾ ਪਹਿਲਾਂ ਹੀ 13 ਤਰੀਕ ਸਾਡੇ ਉਹਨਾਂ ਸਾਥੀਆਂ ਨੇ ਅਨਾਉਂਸ ਕੀਤਾ ਸੀ ਵੀ ਅਸੀਂ ਦਿੱਲੀ ਜਾਣਾ ਹੈ ਸਾਰੇ ਟੀਵੀ ਚੈਨਲਾਂ ਦੀ ਕਿਸੇ ਦੀ ਫੁਟੇਜ ਮੂੰਗਾ ਕੇ ਦੇਖ ਰਹੇ ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਬੈਰੀਕੇਡ ਲਾਉਣੇ ਸ਼ੁਰੂ ਕਰਤੇ ਉਹਨਾਂ ਨੇ ਕਿਲ ਗੜ੍ਹ ਤੇ ਤੇ ਹੁਣ ਜੇ ਉਹ ਕਹਿੰਦੇ ਨੇ ਵੀ ਅਸੀਂ ਜੋ ਮਰਜ਼ੀ ਕਰੀਏ ਅਨ ਡੈਮੋਕਰੈਟਿਕ ਕੰਮ ਕਰੀਏ ਇਲੀਗਲ ਕੰਮ ਕਰੀਏ ਸਾਡੇ ਤੇ ਕੋਈ ਸਵਾਲ ਨਾ ਕਰੇ ਇਹ ਸੰਭਵ ਨਹੀਂ ਅਸੀਂ ਸਵਾਲ ਕਰਨੇ ਆ ਸਾਡਾ ਅਧਿਕਾਰ ਹੈ ਹਾਂ ਪੀਸਫੁੱਲ ਰਹਾਂਗੇ ਵਾਇਲੈਂਟ ਨਹੀਂ ਹੁੰਦੇ ਕਿਸੇ ਨੂੰ ਮਾਰਦੇ ਕੁੱਟਦੇ ਨਹੀਂ ਇਹ ਉਹਨਾਂ ਨੂੰ ਦੇਖੋ ਵੀ ਉਹਨਾਂ ਦੇ ਨਾਲ ਜਿਹੜਾ ਐਲੀਮੈਂਟੋ ਕਿਹਾਂ ਜਿਹਾ ਹੈ ਉਹ ਗੜਬੜ ਨਾ ਕਰੇ ਸਾਡੇ ਵੱਲੋਂ ਕੋਈ ਗੜਬੜ ਨਹੀਂ ਹੋਏ ਕੱਲਾ ਕੱਲਾ ਭਾਜਪੀ ਨਹੀਂ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਵੀ ਅਸੀਂ ਸਵਾਲ ਕਰਦੇ ਹਾਂ ਸਭੀ ਸਵਾਲ ਕਰ ਰਹੇ ਹਾਂ ਸਾਰੇ ਮੇਨ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਸੱਤਾ 'ਚ ਹੁੰਦੇ ਆ ਉਹਨਾਂ ਨੂੰ ਸਵਾਲ ਬਣਦੇ ਹੁੰਦੇ ਠੀਕ ਹੈ ਨਹੀਂ ਤਾਂ ਆਪਨੇ ਕਹਾ ਕਿ ਹਮਾਰੇ ਜਵਾਬ ਸਵਾਲਾਂ ਦਾ ਜਵਾਬ ਦੇਮ ਕੋ ਆਯੋਗ ਡਾਇਰੈਕਸ਼ਨ ਦੇ ਕੁਛ ਐਸਾ ਨਹੀਂ ਕਿਹਾ ਕਿ ਆਯੋਗ ਕੋ ਕਹਾ ਕਿ ਜੋ ਆਪਕੋ ਉਹ ਕਹਿ ਕੇ ਗਏ ਹੈ ਉਹ ਠੀਕ ਨਹੀਂ ਕਹਿ ਕੇ ਕੋ ਐਸੀ ਤਸਵੀਰ ਪੇਟ ਕਰਕੇ ਗਏ ਹੈ ਜੈਸੇ ਕਿਸਾਨ ਖਰੂਦੀ ਹੈ ਖਰੂਦੀ ਉਹ ਖੁਦ ਹੈ और वो असल में उनका स्वभाव नहीं है लोगों पहले जितनी इलेक्शंस हुई लोग हाथ जोड़ के खड़े होते थे कैंडिडेट आता था कोई सवाल नहीं करता था ये पहली बार हुआ है कि लोग सवाल करने लगे हैं और इसका क्रेडिट किसान मोर्चे को जाता है कि हमने लोगों को जबान दी है लोग लो सवाल करने लगे हैं और डेमोक्रेसी में ये हेल्दी ट्रेंड है एक थोड़े माध्यम ना ये भी दसना चाहते हैं कि जिथे सवाल कर साढ़े किसान साडे जेडे ਟੀਚਰਸ ਨੇ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਹਰ ਤਰ੍ਹਾਂ ਦਾ ਵਰਗ ਜਿਨ੍ਹਾਂ ਨੂੰ ਉਹਨਾਂ ਦੀ ਸਹੂਲਤਾਂ ਨਹੀਂ ਦਿੱਤੀਆਂ ਗਈਆਂ ਉਹ ਸ਼ਾਂਤਮਈ ਤਰੀਕੇ ਨਾਲ ਕਰਨ ਇਹ ਵੀ ਤੁਹਾਡੇ ਮਾਦਮ ਦੀ ਕਰਨਾ ਚਾਹੁੰਦੇ ਆ ਵੀ ਡਿਬੇਟ ਲੈਵਲ ਤੇ ਕਰਨ ਵੀ ਜਿੱਥੇ ਕੋਈ ਵੀ ਪੋਲੀਟੀਕਲ ਪਾਰਟੀ ਨੂੰ ਇਹ ਬਹਾਨਾ ਨਾ ਮਿਲੇ ਵੀ ਇਹ ਖਰੂਦੀ ਨੇ ਉੱਥੇ ਬੈਠ ਕੇ ਉਹਨਾਂ ਨੂੰ ਜਿਹੜੇ ਖੜੇ ਨੇ ਆਪਣੇ ਨਮੈਂਦੇ ਉਹਨਾਂ ਨੂੰ ਵੀ ਚਾਹੀਦਾ ਵੀ ਬੈਠ ਕੇ ਉਹਨਾਂ ਦੀ ਗੱਲ ਡਿਬੇਟ ਲੈਵਲ ਤੇ ਉੱਤੇ ਸੁਣ ਲੈਣ ਤਾਂ ਮਸਲਾ ਖਤਮ ਆ ਜੇ ਉਹਨਾਂ ਦਾ ਆਨਸਰ ਦੇ ਦੇਣ ਕਿ ਠੀਕ ਹੈ ਜਾਂ ਨਹੀਂ ਆਨਸਰ ਦੇ ਸਕਣ ਕਿ ਲੋਕਾਂ ਸਾਹਮਣੇ ਸਾਫ਼ ਹੋ ਜਾਣਗੇ ਠੀਕ ਹੈ ਠੀਕ ਕਿਸ ਦਾ ਆਧਾਰ ਹੈ ਇਸ ਤਰ੍ਹਾਂ ਇਹ ਇਸ ਵੇਲੇ ਪੰਜਾਬ ਚ ਚੋਣਾਂ ਹੋ ਰਹੀਆਂ ਸਾਰੇ ਦੇਸ਼ ਚ ਚੋਣਾਂ ਹੋ ਰਹੀਆਂ ਚੋਣਾਂ ਵਿੱਚ ਇਹ ਪਹਿਲੀ ਵਾਰੀ ਹੋਇਆ ਖਾਸ ਤੌਰ ਤੇ ਪੰਜਾਬ ਚ ਸਾਰੇ ਦੇਸ਼ ਚ ਹੋ ਰਿਹਾ ਪਰ ਖਾਸ ਤੌਰ ਤੇ ਪੰਜਾਬ ਵਿੱਚ ਅਸੀਂ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਸਵਾਲ ਕਰਦੇ ਆ ਰੂਲੀ ਪਾਰਟੀ ਵਾਲਿਆਂ ਨੂੰ ਖਾਸ ਤੌਰ ਤੇ ਜਿਨ੍ਹਾਂ ਨੇ ਦਿੱਲੀ ਚ ਸੱਤਾ ਦਾ ਸੁੱਕੋ ਗਿਆ ਹੈ ਅਤੇ ਪੰਜਾਬ ਚ ਹੈ ਪਿਛਲੇ ਦਿਨੀ ਇੱਥੇ ਇੱਕ ਬੀਜੇਪੀ ਦਾ ਡੈਲੀਗੇਸ਼ਨ ਆ ਕੇ ਮੁੱਖ ਚੌਣ ਕਮਿਸ਼ਨਰ ਨੂੰ ਮਿਲਿਆ ਉਹਨਾਂ ਨੇ ਇਸ ਤਰ੍ਹਾਂ ਦੀ ਤਸਵੀਰ ਪੇਸ਼ ਕੀਤੀ ਹੈ ਜਿਵੇਂ ਉਹਨਾਂ ਨੂੰ ਕੋਈ ਇਲੈਕਸ਼ਨ ਦੀ ਮੁਹਿੰਮ ਚਲਾਉਣ ਨਹੀਂ ਦਿੰਦਾ ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਇਹ ਕੋਈ ਮਨਸ਼ਾ ਨਹੀਂ ਅਸੀਂ ਜਦੋਂ ਆਪਣੇ ਨੁਮਾਇੰਦੇ ਚੁਣਨੇ ਆ ਪਹਿਲੀ ਵਾਰੀ ਹੋਇਆ ਸਾਡਾ ਡੈਮੋਕਰੈਟਿਕ ਰਾਈਟ ਹੈ ਵੀ ਅਸੀਂ ਉਹਨਾਂ ਤੇ ਸਵਾਲ ਕਰੀਏ ਪਿਛੋਕੜ ਤੁਹਾਡਾ ਕੀ ਹੈ ਅੱਗੇ ਤੁਸੀਂ ਕੀ ਕਰੋਗੇ ਜੋ ਤੁਸੀਂ ਸਾਡੇ ਨਾਲ ਕਰਦੇ ਰਹੇ ਹੋ ਕੀ ਇਸੇ ਤਰ੍ਹਾਂ ਕਰੋਗੇ ਜਿਦਾਂ ਦਾ ਤੁਹਾਡਾ ਬਿਹੇਵੀਅਰ ਹੈ ਤੇ ਅਸੀਂ ਇਹਨੂੰ ਇਹਨਾਂ ਦੇ ਧਿਆਨ ਚ ਲਿਆਉਂਦਾ ਵੀ ਅਸਲੀਅਤ ਇਹ ਹੈ ਵੀ ਉਹ ਨਾਲ ਪੁਲਿਸ ਫੋਰਸ ਬਹੁਤ ਵੱਡੀ ਗਿਉਂਤੀ ਚ ਲੈ ਕੇ ਤੁਰਦੇ ਆ ਇਹ ਨਾਲ ਉਹਨਾਂ ਦੇ ਜਿਹੜਾ ਖਰੂਦੀ ਕਿਸਮ ਦਾ ਜਿਹੜਾ ਉਹਨਾਂ ਦਾ ਹੈਗਾ ਅਮਲਾ ਫੈਲਾ ਉਹ ਤੁਰਦਾ ਹੈ ਜੇ ਅੱਗੇ ਹੋ ਕੇ ਲੋਕ ਨਾ ਘੇਰ ਕੇ ਸਵਾਲ ਕਰਨ ਤਾਂ ਉਹ ਖੜਦੇ ਹੀ ਨਹੀਂ ਮਿੱਟੀ ਪਾ ਕੇ ਲੋਕਾਂ ਦੇ ਉੱਤੇ ਸਵਾਲਾਂ ਤੋਂ ਬਚਦੇ ਆ ਲੋਕਾਂ ਦਾ ਲੋਕ ਅਧਿਕਾਰ ਹੈ ਲੋਕ ਸਵਾਲ ਕਰਨ ਪੁੱਛ ਸਕਦੇ ਆ ਉਹਨਾਂ ਨੂੰ ਆਪਣਾ ਇਹ ਪਹਿਲੀ ਵਾਰੀ ਹੋ ਰਿਹਾ ਹੈ ਦੇਸ਼ ਦੀ ਡੈਮੋਕ੍ਰੇਸੀ ਦੇ ਹਿੱਤ ਚ ਹੈ ਕਿ ਲੋਕੀ ਸਵਾਲ ਕਰਨ ਲੱਗੇ ਅਜੇ ਤੱਕ ਕਦੀ ਨਹੀਂ ਹੋਇਆ ਹੁਣ ਤੱਕ ਤਾਂ ਲੋਕੀ ਹੱਥ ਬੰਨ੍ਹ ਕੇ ਖੜਦੇ ਹੁੰਦੇ ਸੀ ਅੱਗੇ ਇਹਨਾਂ ਦੇ ਜਦੋਂ ਨੁਮਾਇੰਦੇ ਆਉਂਦੇ ਸੀ ਤੇ ਜਦੋਂ ਰਾਜ ਭਾਗ ਦੇਲ ਗਿਆ ਫਿਰ 5 ਸਾਲ ਲੋਕਾਂ ਦੇ ਚੰਗੀਆਂ ਚਲਾਉਂਦੇ ਸੀ ਅਸੀਂ ਇਹਨਾਂ ਨੂੰ ਕਿਹਾ ਸੀ ਯਕੀਨ ਦਿਵਾਉਣ ਆਏ ਆ ਅਸੀਂ ਪੂਰੀ ਤਰ੍ਹਾਂ ਪੀਸਫੁੱਲ ਰਹਾਂਗੇ ਸਾਡਾ ਕਿਸੇ ਨੂੰ ਕੋਈ ਐਦਾਂ ਖੱਜਲ ਖੁਆਰ ਕਰਨ ਦਾ ਕੋਈ ਮਨਸ਼ਾ ਨਹੀਂ ਪਰ ਇਹ ਵੀ ਰੋਕੋ ਵੀ ਜੇ ਚੀਫ ਮਿਨਿਸਟਰ ਜਾਂਦਾ ਉਥੇ ਕਿਸਾਨਾਂ ਨੂੰ ਸਾਰੀ ਦਿਹਾੜੀ ਫੜ ਕੇ ਥਾਣਿਆਂ 'ਚ ਬੰਦ ਕਰਕੇ ਬਿਠਾ ਦਿੰਦੇ ਨੇ ਸ਼ਾਮ ਨੂੰ ਉਹਨਾਂ ਨੂੰ ਛੱਡ ਦਿੰਦੇ ਨੇ ਇਹ ਸਾਡੇ ਜਿਹੜੇ ਡੈਮੋਕਰੈਟਿਕ ਰਾਈਟਸ ਨੇ ਉਹਨਾਂ ਤੇ ਛਾਪਾ ਨਾ ਮਾਰੋ ਉਹ ਵੀ ਰੋਕੋ ਅਸੀਂ ਪੀਸ ਸਾਡੀ ਸਟੇਟ ਹੈ ਇਹਨੂੰ ਪੀਸਫੁੱਲ ਰੱਖਣ ਦੀ ਅਸੀਂ ਤੁਹਾਨੂੰ ਗਾਰੰਟੀ ਦਿੰਦੇ ਆ ਜੇ ਕੋਈ ਗੜਬੜ ਹੋਏਗੀ ਤਾਂ ਇਹਨਾਂ ਦੇ ਪਾਰਟ ਤੇ ਹੋਏਗੀ ਸਾਡੇ ਪਾਰਟ ਤੇ ਨਹੀਂ ਹੋਏਗੀ ਅਸੀਂ ਇਹ ਅੱਜ ਮੈਮੋਰੰਡਮ ਦੇ ਕੇ ਹਰਮਿੰਦਰ ਸਿੰਘ ਤੁਹਾਨੂੰ ਸਰਿਸ ਵਿੱਚ ਬੀਜਪੀ ਕੀ ਤਰਫੋਂ ਜੋ ਘਿਆਪਨ ਦਿਆ ਗਿਆ ਥਾ ਉਸ ਵਿੱਚ ਇਹ ਵੀ ਕਹਾ ਗਿਆ ਥਾ ਕਿ ਬਿਨਾ ਪਰਮਿਸ਼ਨ ਕੇ ਵਿਰੋਧ ਪ੍ਰਦਰਸ਼ਨ ਹੋ ਰਹੇ ਤਾਂ ਉਨਕੋ ਵੀ ਪਰਮਿਸ਼ਨ ਲੈਣੀ ਚਾਹੀਦੀ ਕਿਸਾਨੋ ਕੋ ਵੀ ਮੈਂ ਅਸੀਂ ਇਹ ਵੀ ਸਵਾਲ ਕੀਤਾ ਸੀ ਉਹਨਾਂ ਨੂੰ ਵੀ ਸਾਡਾ ਸਾਰੀ ਉਮਰ ਦਾ ਤਜਰਬਾ ਹੈ ਤੁਸੀਂ ਪਰਮਿਸ਼ਨਾਂ ਦੇ ਚੱਕਰ ਚ ਪਾਜੋ ਤੁਹਾਨੂੰ ਪਰਮਿਸ਼ਨਾਂ ਦੇ ਗਦੀ ਗੇੜ ਚ ਐਸਾ ਪਾਉਂਦੇ ਨਹੀਂ ਦਿੰਦੇ ਹੀ ਨਹੀਂ ਪਰਮਿਸ਼ਨ ਜੇ ਤੱਕ ਕੋਈ ਅਸੀਂ ਅਨਲੌਫ ਅਨਲੌਫਲ ਐਕਟੀਵਿਟੀ ਕਰੀਏ ਫਿਰ ਤਾਂ ਸਾਨੂੰ ਪਰਮਿਸ਼ਨਾਂ ਦੇ ਚੱਕਰ ਚ ਪਾਓ ਅਸੀਂ ਲੋਕ ਆ ਤੇ ਅਸੀਂ ਸਵਾਲ ਕਰਦੇ ਹਾਂ ਸਾਡੇ ਕੋਲੋਂ ਆਉਂਦੇ ਆ ਚੱਲ ਕੇ ਅਸੀਂ ਉਹਨਾਂ ਦੇ ਘਰ ਜਾ ਕੇ ਸਵਾਲ ਨਹੀਂ ਕਰਦੇ ਅਸੀਂ ਜਦੋਂ ਉਹ ਆਉਂਦੇ ਆ ਸਾਡੀ ਡਿਊਟੀ ਆ ਅਸੀਂ ਉਹਨਾਂ ਨੂੰ ਪੁੱਛੀਏ ਵੀ ਤੁਸੀਂ ਪਿੱਛੇ ਕੀ ਕੀਤਾ ਗਾਹ ਕੀ ਕਰੋਗੇ ਤਾਂ ਇਦਾਂ ਪਰਮਿਸ਼ਨਾਂ ਪ੍ਰਮੋਸ਼ਨਾਂ ਦੇ ਚੱਕਰ 'ਚ ਅਸੀਂ ਨਹੀਂ ਪੈਣਾ ਅਸੀਂ ਤੇ ਵੀ ਕੋਈ ਕੀਤੀ ਆ ਐਜੂਕੇਸ਼ਨ ਕੀਤੀ ਆ ਚੰਡੀਗੜ੍ਹ ਕਰਦੇ ਆ ਅਸੀਂ ਪਰਮਿਸ਼ਨ ਨਹੀਂ ਲੈਂਦੇ ਹੈਗੇ ਕੋਈ ਵੀ ਆ ਕੋਈ ਵੀ ਭਾਵੇਂ 144 ਲੱਗਿਆ ਅਸੀਂ ਬਿਨਾਂ ਪਰਮਿਸ਼ਨ ਤੁਰੀ ਕਰਦੇ ਆ ਦੂਸਰਾ ਅਸੀਂ ਅੱਜ ਮੁੱਖ ਚੌਂਟ ਕਮਿਸ਼ਨਰ ਸਾਹਿਬ ਨੂੰ ਇਹ ਵੀ ਕਹਿ ਕੇ ਆਏ ਆ ਵੀ ਜਿਹੜੀ ਇਹ ਵਾਅਦੇ ਕਰਦੇ ਆ ਜਿਹੜੇ ਸਾਡਾ ਵਾਅਦੇ ਕੀਤੇ ਆ ਉਹਨਾਂ ਨੂੰ ਇੱਕ ਲੀਗਲ ਡਾਕੂਮੈਂਟ ਤੌਰ ਤੇ ਬਣਾਇਆ ਜਾਵੇ ਕਿਉਂਕਿ 14 ਦੇ ਵਿੱਚ ਸਾਡੇ ਨਾਲ ਵਾਅਦੇ ਕਰਕੇ ਇਹਨਾਂ ਨੇ ਸਰਕਾਰ ਬਣਾ ਲਈ ਸੀ ਪਰ ਉਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ ਉਹਦੇ ਤਹਿਤ ਹੀ ਅਸੀਂ ਅੱਜ ਇਹਨਾਂ ਨੂੰ ਸਵਾਲ ਕਰਦੇ ਹਾਂ ਸਵਾਲਾਂ ਦੇ ਸਾਡੇਾਂ ਦੇ ਜਵਾਬ ਇਹਨਾਂ ਨੂੰ ਦੇਣੇ ਪੈਣਗੇ ਅਸੀਂ ਆਪਦੇ ਵਰਕਰਾਂ ਨੂੰ ਕਿਹਾ ਜਾ ਪੂਰਨ ਸ਼ਾਂਤਮਈ ਢੰਗ ਦੇ ਨਾਲ ਸਵਾਲ ਕਰਨੇ ਆ ਕੋਈ ਹਿੰਸਕ ਜਿਹੜੀ ਆ ਪੈਦਾ ਨਹੀਂ ਕਰਨੀ ਦੂਸਰਾ ਇੱਕ ਅਸੀਂ ਲੰਬਾ ਵੀ ਦੇਖ ਕੇ ਆਏ ਹਾਂ ਜਿਹੜਾ ਮੁੱਖ ਇਹਨਾਂ ਨੇ ਚੋਣ ਕਮਿਸ਼ਨਰ ਨੇ ਇੱਕ ਸਰਦਾਰ ਦੀ ਫੋਟੋ ਪੱਗ ਬੰਨ੍ਹ ਕੇ ਫੇਟਾ ਸ਼ੇਰ ਦਾ ਮੂੰਹ ਲਾਇਆ ਅਸੀਂ ਕਹਿੰਦੇ ਗਲਤ ਆ ਸਰਦਾਰ ਤਾਂ ਅੱਗੇ ਸ਼ੇਰ ਹੁੰ ਇਹਨਾਂ ਨੂੰ ਤੁਸ ਤੁਹਾਨੂੰ ਹਟਾਉਣਾ ਚਾਹੀਦਾ ਇਸ ਤਰ੍ਹਾਂ ਮਜ਼ਾਕ ਸਰਦਾਰ ਦਾ ਹਟਾਉਣਾ ਨਹੀਂ ਚਾਹੀ। ਔਰ ਜੇ ਤਰੀਕੇ ਦਾ ਜਿਹੜਾ ਇਹ ਜਿਹੜਾ ਹੋਇਆ ਮੇਨ ਦੀ ਜਿਹੜਾ ਪੁਆਇੰਟ ਹੈਗਾ ਉਹ ਇਹ ਪੁਆਇੰਟ ਇਹ ਆ ਵੀ ਡਿਬੇਟ ਲੈਵਲ ਤੇ ਕੋਈ ਵੀ ਪੋਲੀਟੀਕਲ ਪਾਰਟੀ ਆ ਨਹੀਂ ਰਹੀ। ਜੇ ਉੱਥੇ ਪਿੰਡਾਂ ਚ ਜਾ ਕੇ ਜੇ ਕੁਐਸਚਨਿੰਗ ਹੋ ਰਹੀ ਆ ਤਾਂ ਇਹਨਾਂ ਦੇ ਮੈਨੀਫੈਸਟੋ ਤੇ ਹੋ ਰਹੀ ਆ ਜਿਹੜੀਆਂ ਸਰਕਾਰਾਂ ਆਪਣੇ ਮੈਨੀਫੈਸਟੋ ਲਿਖ ਕੇ ਲੋਕਾਂ ਤੋਂ ਵੋਟ ਮੰਗਦੀ ਆ ਉਹੀ ਦੁਆਰਾ 5 ਸਾਲ ਬਾਅਦ ਰਿਪੋਰਟ ਕਾਰਡ ਆ ਲੋਕ ਇਹਨਾਂ ਦੇ ਸਾਹਮਣੇ ਰੱਖ ਰਿਹਾ ਵੀ ਆਹ ਵਾਅਦਾ ਕਰਕੇ ਤੁਸੀਂ ਪਿਛਲੀ ਵਾਰ ਆਏ ਸੀ ਅਸੀਂ ਤੁਹਾਨੂੰ ਵੋਟ ਦਿੱਤੀ ਸਾਡਾ ਹੱਕ ਬਣਦਾ ਹੁਣ ਅਗਲੀ ਵਾਰ ਜਿਹੜੇ ਮੈਂ ਰੈਵੈਸਟੋ ਬਣਾ ਰਹੇ ਆ ਉਹ ਤੇ ਅਸੀਂ ਕਿਵੇਂ ਵਿਸ਼ਵਾਸ ਕਰੀਏ ਇਸ ਲੈਵਲ ਤੇ ਜੇ ਵੋਟ ਪਿੰਡਾਂ ਜਾ ਕੇ ਮੰਗਣਗੇ ਤਾਂ ਉੱਥੇ ਜੇ ਡਿਬੇਟ ਲੈਵਲ ਤੇ ਉਹ ਗੱਲ ਨਹੀਂ ਕਰ ਸਕਦੇ ਤੇ ਸਾਡੀ ਨੁਮਾਇੰਦਗੀ ਅਸੈਂਬਲੀ ਦੇ ਵਿੱਚ ਜਾਂ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਵੇਂ ਕਰਨਗੇ ਪਿਛਲੇ ਸਮੇਂ 'ਚ ਜਿਵੇਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਾਡੀ ਨੁਮਾਇੰਦਗੀ ਨਹੀਂ ਕੀਤੀਆਂ ਉਹਦੇ ਕੁਐਸਚਨ ਨੇ ਜਿਹੜੇ ਉਹਨਾਂ ਤੋਂ ਪੁੱਛੇ ਜਾ ਰਹੇ ਨੇ ਮੇਨਲੀ ਜਿਹੜਾ ਅੱਜ ਇਲੈਕਸ਼ਨ ਕਮਿਸ਼ਨ ਦੇ ਸਾਡਾ ਆਉਣ ਦਾ ਮਤਲਬ ਇਹੀ ਆ ਜਿਹੜੀਆਂ ਪਾਰਟੀ ਨੇ ਆ ਕੇ ਕਿਹਾ ਵੀ ਇਹ ਖਰੂਦ ਕਰਦੇ ਨੇ ਹੋਰ ਨਹੀਂ ਅਸੀਂ ਕਹਿੰਦੇ ਆ ਪੰਜਾਬ ਸਾਡਾ ਸ਼ਾਂਤਮਈ ਰੱਖਣਾ ਚਾਹੁੰਦੇ ਆ ਲਾਅ ਨਾਅਨ ਆਰਡਰ ਮੇਨਟੇਨ ਰੱਖਣਾ ਚਾਹੁੰਦੇ ਆ ਅਸੀਂ ਸਿਰਫ ਆਪਣੇ ਜਿਹੜੇ ਹੱਕ ਆ ਉਹ ਡਿਬੇਟ ਲੈਵਲ ਦੇ ਉੱਤੇ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਇਹ ਭੱਜ ਕਿਉਂ ਰਹੇ ਨੇ ਇਹ ਆਨਸਰ ਦੇਣ ਦੇ ਕਿਉਂ ਭੱਜ ਰਹੇ ਆ ਇਹ ਗੱਡੀਆਂ 'ਚ ਆ ਕੇ ਧੂੜ ਮਚਾ ਕੇ ਲੋਕਾਂ ਦੇ ਕੋਲੋਂ ਕਿਉਂ ਨਿਕਲਦੇ ਆ ਜੇ ਉਹਨਾਂ ਦੀ ਵੋਟ ਮੰਗਣਾ ਚਾਹੁੰਦੇ ਉਹਨਾਂ ਦਾ ਦਿਲ ਜਿੱਤਣਾ ਚਾਹੁੰਦੇ ਉਹਨਾਂ ਨੂੰ ਖੜਕੇ ਉਹਨਾਂ ਦੀ ਗੱਲ ਸੁਣ ਵੀ ਕੀ ਨਹੀਂ ਕੀਤਾ ਕੀ ਅੱਗੇ ਹੋ ਸਕਦਾ ਇਹਨਾਂ ਨੂੰ ਵੱਧ ਵਧੀਆ ਰਿਜ਼ਲਟਸ ਇਹਨਾਂ ਨੂੰ ਹੰਪੋਲਿਟਿਕਲ ਪਾਰਟੀ ਨੂੰ ਜ਼ਿਆਦਾ ਮਿਲ ਸਕਦਾ ਸਰਕਾਦਿਆ ਸਾਹਿਬ ਇੱਕ ਚੀਜ਼ ਹੈ ਕਿ ਜਿਵੇਂ ਇੱਕ ਮਹੀਨਾ ਹੋਰ ਬਹਿੰਤੀ ਕਰਾਂ ਅਸੀਂ ਸੁਣੇ ਉਹ ਵੀ ਸਵਾਲ ਪੁੱਟਾ ਸੀ ਜਿਹੜੇ ਪਿੰਡ ਜਾਣਗੇ ਉਹ ਹਰ ਪਿੰਡ ਆਪਣਾ ਸਵਾਲ ਪੁੱਛੂਗਾ ਜੀ ਹਰ ਪਿੰਡ ਦੀ ਲੱਗ ਪ੍ਰੋਬਲਮ ਆ ਜਿਵੇਂ ਫਾਜ਼ਲ ਕਾਦੀ ਸੀ ਲੀਡਰ ਵੱਖਰੋ ਵੱਖਰੀ ਜਿਆਦਾ ਅਲੱਗ-ਲੱਗ ਜਿਹੜੇ ਪਿੰਡ ਆਪਣੇ ਲੋਕ ਨੇ ਪਿੰਡ ਸੁਚੇਤ ਹੋ ਚੁੱਕੇ ਨੇ ਜਾਗਰੂਕ ਹੋ ਚੁੱਕੇ ਆ ਲੋਕ ਲੋਕ ਜਿਹੜਾ ਵੱਡਾ ਅੰਦੋਲਨ ਕਿਸਾਨ ਨੂੰ ਦਰੋਂ ਤੋਂ ਬਾਹਰ ਲੋਕ ਜਾਗ ਰਹੇ ਹੋ ਚੁੱਕੇ ਆ ਆਪ ਦੀ ਪਿੰਡ ਦੀ ਪ੍ਰੋਬਲਮ ਸੀ ਦੱਸਦੇ ਆ ਜਿੱਥੇ ਨੈਸ਼ਨਲ ਜਾਂ ਸਟੇਟ ਲੈਵਲ ਪ੍ਰੋਬਲਮ ਦੱਸਦੇ ਆ ਪਿੰਡਾਂ ਦੀ ਪ੍ਰੋਬਲਮ ਹੀ ਆ ਜਿਹੜੀ ਹੁਣ ਫਾਜ਼ਲਕਾ ਦੀ ਗੱਲ ਆਈ ਸੀ ਵੱਡੇ ਸਮੇਂ ਤੋਂ ਉੱਥੇ ਨਹਿਰ ਬੰਦ ਆ ਬਾਗ ਸੁੱਕ ਰਹੇ ਨੇ ਕੀ ਉਹ ਆਪਣੀ ਗੱਲ ਨਹੀਂ ਪੁੱਛ ਸਕਦੇ ਸੀ ਐਮ ਨੂੰ ਤੁਸੀਂ ਪਾਣੀ ਕਹਿੰਦੇ ਸੀ ਆਇਆ ਕੰਢੀ ਤੇ ਤੇ ਕੰਢੀ ਤੇ ਪਾਣੀ ਨਹੀਂ ਪਹੁੰਚਿਆ ਜਿੰਨਾ ਦੀ ਫਸਲਾਂ ਮਰ ਰਹੀਆਂ ਨੇ ਨਰਮੇ ਲਾਉਣ ਤੋਂ ਰਹੇ ਨੇ ਉਹ ਆਪਣੇ ਸਵਾਲ ਪੁੱਛ ਸਕਦੇ ਆ ਨਹੀਂ ਪੁੱਛ ਸਕਦੇ ਸਵਾਲ ਆਸਾਨ ਨਹੀਂ ਪੁੱਛ